ਇਸੇ ਤਰ੍ਹਾਂ ਬਾਜ਼ਾਰੋਂ ਜਿਹੜੀਆਂ ਲਿਆਂਦਾ ਪਿਆਜ਼ ਆਪਾਂ ਘਰੇ ਵਰਤਣ ਵਾਸਤੇ, ਉਹਦੇ 'ਚੋਂ ਛਾਂਟ ਕੇ ਕੱਢੀਆਂ ਛੋਟੀਆਂ ਛੋਟੀਆਂ ਗੰਢੀਆਂ, ਇਹ ਇੱਧਰ ਬਾਰਾਂ ਕੁ ਲੱਗੀਆਂ, ਤੁਸੀਂ ਦੇਖ ਸਕਦੇ ਹੋ। ਇਹ ਵੀ ਆਪਾਂ ਗੰਢੀਆਂ 'ਤੇ ਹੀ ਲਾਏ ਸੀਗੇ ਆ ਸਾਰੇ। ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਇਹ ਗੰਢੀਆਂ ਦੇ ਵਿੱਚ ਲੱਗੇ ਹੋਏ ਆ, ਇਹ ਗੰਢੀਆਂ ਤੋਂ ਹੀ ਸਾਰੇ ਫੁੱਟ ਆਏ ਆ। ਦੇਖੋ ਕਿੱਡਾ ਸੋਹਣਾ ਵਧੀਆ ਇਹਨਾਂ ਨੇ ਗਰੋਥ ਕੀਤੀ ਆ। ਇਹ ਤੁਸੀਂ ਵੇਖ ਸਕਦੇ ਹੋ, ਇਹ ਮੇਰੇ ਕੋਲ ਪਿਆਜ਼ ਆ ਜਿਹੜੇ ਆਪਣੇ ਪਿਛਲੇ ਸਾਲ ਵਾਲੇ ਮੈਂ ਘਰੇ ਉਗਾਏ ਸੀਗੇ, ਉਹਨਾਂ ਦੀਆਂ ਗੰਢੀਆਂ। ਇਹ ਮੈਂ ਬਾਜ਼ਾਰੋਂ ਲਿਆਇਆ। ਇਹ ਆਪਾਂ ਦੋਵੇਂ ਪਿਆਜ਼ ਗਮਲਿਆਂ ਦੇ ਵਿੱਚ ਲਾਵਾਂਗੇ। ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਲੈ ਕੇ ਆਏ ਆ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਵਾਸਤੇ। ਇਹ ਵੀ ਇੱਕ ਅਜਿਹੀ ਸਬਜ਼ੀ ਆ ਜਿਹੜੀ ਆਪਣੇ ਸਾਰਾ ਸਾਲ ਹੀ ਆਪਾਂ ਯੂਜ਼ ਦੇ ਵਿੱਚ ਇਹਨੂੰ ਲੈਂਦੇ ਆ। ਇਹ ਸਬਜ਼ੀ ਹੈ ਜੀ ਆਪਣਾ ਪਿਆਜ਼। ਆਪਾਂ ਅੱਜ ਉਗਾਵਾਂਗੇ ਹਰਾ ਪਿਆਜ਼। ਹਰਾ ਪਿਆਜ਼ ਆ ਜਿਹੜਾ ਆਪਣੇ ਆਮ ਘਰਾਂ ਦੇ ਵਿੱਚ ਰਸੋਈ ਦੇ ਲਈ ਆਪਣੀ ਜ਼ਰੂਰਤ ਹੀ ਹੁੰਦੀ ਹੈ ਇਹਦੀ। ਇਹ ਆਪਾਂ ਗਮਲੇ ਦੇ ਵਿੱਚ ਉਗਾਵਾਂਗੇ ਅੱਜ। ਮੇਰੇ ਨਾਲ ਕਿਉਂ ਨਾ ਤੁਸੀਂ ਵੀ ਇਹ ਗਮਲੇ ਦੇ ਵਿੱਚ ਉਗਾਓ, ਟਰਾਈ ਕਰੋ। ਕੋਈ ਬਾਹਲਾ ਇਹਦੇ ਮਿਹਨਤ ਨਹੀਂ ਲੱਗਦੀ, ਕੁਛ ਨਹੀਂ ਕਰਨਾ ਪੈਂਦਾ ਆਪਾਂ। ਹਰਾ ਪਿਆਜ਼ ਆ, ਇਹਦਾ ਬੀਜ ਆ ਜਿਹੜਾ, ਇਹ ਜਿਹੜਾ ਪਿਛਲੇ ਸਾਲ ਆਪਾਂ ਲਾਇਆ ਸੀ ਘਰ ਦੇ ਵਿੱਚ, ਮੇਰੇ ਕੋਲ ਉਹ ਗੰਢੀਆਂ ਹੈਗੀਆਂ। ਜੇ ਤੁਹਾਡੇ ਕੋਲੇ ਗੰਢੀਆਂ ਨਹੀਂ ਹੈਗੀਆਂ ਤਾਂ ਤੁਸੀਂ ਬਾਜ਼ਾਰ ਦੇ ਵਿੱਚੋਂ ਕਿਸੇ ਵੀ ਸਬਜ਼ੀ ਵਾਲੇ ਤੋਂ ਪਿਆਜ਼ ਲਿਆਓ। ਉਹਦੇ ਵਿੱਚ ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਇਹ ਮੈਂ ਬਾਜ਼ਾਰੋਂ ਲਿਆਂਦਾ ਹੋਇਆ ਪਿਆਜ਼ ਆ। ਇਹਦੇ ਵਿੱਚੋਂ ਛਾਂਟ ਕੇ ਮੈਂ ਆ ਛੋਟੇ ਛੋਟੇ ਜਿਹੜੇ ਪਿਆਜ਼ ਆ ਇਹ ਕੱਢ ਲਏ ਆ। ਇਹ ਪਿਆਜ਼ ਆਪਣੇ ਆਮ ਹੁਣ ਵੀ ਮੈਂ ਸਬਜ਼ੀ ਵਾਲਿਆਂ ਤੋਂ ਲਿਆਂਦੇ ਆ। ਜਿਹੜਾ ਪਿਆਜ਼ ਆਪਾਂ ਘਰੇ ਵਰਤਣ ਵਾਸਤੇ ਲਿਆਂਦਾ ਸੀ, ਉਹਦੇ ਚੋਂ ਛਾਂਟ ਕੇ ਆਪਾਂ ਬਰੀਕ ਪਿਆਜ਼ ਕੱਢ ਲਿਆ। ਇਹ ਵੀ ਪਿਆਜ਼ ਆ ਜਿਹੜਾ ਇਹ ਆਪਣਾ ਇਸ ਤਰ੍ਹਾਂ ਫੁੱਟਿਆ ਆਉਂਦਾ। ਇਹ ਜਿਹੜੇ ਮੈਂ ਬਾਜ਼ਾਰੋਂ ਪਿਆਜ਼ ਲਿਆਇਆ, ਉਹ ਵੀ ਦੇਖੋ ਇਸ ਤਰ੍ਹਾਂ ਫੁੱਟਿਆ ਆਉਂਦਾ। ਇਹ ਵੀ ਆਪਾਂ ਜਿਹੜਾ ਗਮਲੇ ਦੇ ਵਿੱਚ ਲਗਾ ਸਕਦੇ ਹਾਂ। ਇਹ ਜਿਵੇਂ ਆਪਾਂ ਲਾਉਣੇ ਆ, ਉਹਦਾ ਤਰੀਕਾ ਕੀ ਆ, ਇਹ ਤੁਸੀਂ ਵੇਖ ਸਕਦੇ ਹੋ। ਇਹ ਮੇਰੇ ਕੋਲ ਪਿਆਜ਼ ਆ ਜਿਹੜੇ ਆਪਣੇ ਪਿਛਲੇ ਸਾਲ ਵਾਲੇ ਮੈਂ ਘਰੇ ਉਗਾਏ ਸੀਗੇ, ਉਹਨਾਂ ਦੀਆਂ ਗੰਢੀਆਂ। ਇਹ ਮੈਂ ਬਾਜ਼ਾਰੋਂ ਲਿਆਇਆ। ਇਹ ਆਪਾਂ ਦੋਵੇਂ ਪਿਆਜ਼ ਗਮਲਿਆਂ ਦੇ ਵਿੱਚ ਲਾਵਾਂਗੇ। ਸਭ ਤੋਂ ਪਹਿਲਾਂ ਤੁਸੀਂ ਗਮਲਿਆਂ ਨੂੰ ਮਿੱਟੀ ਨਾਲ ਭਰ ਲਿਆ ਜੇ, ਜਿਵੇਂ ਮੈਂ ਮਿੱਟੀ ਨਾਲ ਭਰਿਆ ਹੋਇਆ। ਇਹਦੇ ਵਿੱਚ ਹੋਰ ਕੁਝ ਨਹੀਂ ਗਾ, ਇਕੱਲੀ ਮਿੱਟੀ ਆ। ਇਹਨੂੰ ਜ਼ਿਆਦਾ ਆਪਣੇ ਕਾਸੇ ਦੀ ਲੋੜ ਨਹੀਂ ਹੁੰਦੀ ਗੀ। ਮੈਂ ਮਿੱਟੀ ਗਮਲੇ ਭਰੇ ਸੀ ਸਵੇਰੇ ਤੇ ਅੱਜ ਸਾਡੇ ਦੁਪਹਿਰੇ ਇੱਥੇ ਮੀਂਹ ਆ ਗਿਆ, ਪਾਣੀ ਵਿੱਚ ਪੈ ਗਿਆ। ਚਲੋ ਪਾਣੀ ਤਾਂ ਆਪਾਂ ਲਾਉਣਾ ਹੀ ਸੀ ਇਹਨੂੰ, ਕੋਈ ਚੱਕਰ ਨਹੀਂ ਗਾ। ਇਹ ਪਿਆਜ਼ ਆ ਜਿਵੇਂ ਇੱਕ ਇੱਕ ਇੰਚੀ ਤੇ ਲੱਗ ਜਾਂਦਾ ਆਪਣਾ। ਇਹ ਜਿਹੜੇ ਬਾਜ਼ਾਰ ਵਾਲੇ ਪਿਆਜ਼ ਆ, ਪਹਿਲਾਂ ਮੈਂ ਇਹ ਲਗਾਉਣ ਲੱਗਿਆ ਗਮਲੇ ਦੇ ਵਿੱਚ। ਤੇ ਜਿਵੇਂ ਇੱਕ ਪਿਆਜ਼ ਇਹ ਲਾਤਾ, ਐਵੇਂ ਹੀ ਨਾਲ ਕੁਛ ਨਹੀਂ ਕਰਨਾ ਗਾ। ਜੇ ਤੁਹਾਡੇ ਗਮਲੇ 'ਚ ਮਿੱਟੀ ਸੁੱਕੀ ਆ ਤਾਂ ਇੰਨਾ ਇੰਨਾ ਪਿਆਜ਼ ਨੂੰ ਡੂੰਘਾ ਗੱਡ ਦੇਣਾ, ਐਂ ਲਗਾ ਦੇਣਾ। ਉਸ ਤੋਂ ਬਾਅਦ ਐਵੇਂ ਹੀ ਇੱਕ ਇੰਚੀ ਤੇ ਦੂਸਰਾ ਇੱਕ ਇੰਚੀ ਜਿਹੜਾ ਸੰਨ ਹੈਗਾ ਵਿਚਾਲੇ ਛੱਡ ਦੇਣਾ ਆਪਾਂ। ਇਸ ਤਰ੍ਹਾਂ ਹੀ ਤੀਸਰਾ ਪਿਆਜ਼ ਵੀ ਐਵੇਂ ਲਾ ਦਿਆਂਗੇ। ਸੁੱਕੀ ਮਿੱਟੀ ਤੋਂ ਬਾਅਦ ਆਪਾਂ ਨੂੰ ਪਾਣੀ ਦੇਣਾ ਪੈਂਦਾ ਹੈ, ਜਾਂ ਤੁਸੀਂ ਪਹਿਲਾਂ ਪਾਣੀ ਲਾ ਲਓ ਗਮਲੇ ਦੇ ਵਿੱਚ, ਜਿਵੇਂ ਮੇਰੇ ਲੱਗਿਆ ਹੋਇਆ। ਤੇ ਇਸ ਤਰ੍ਹਾਂ ਤੁਸੀਂ ਜਿਹੜਾ ਇੱਕ ਇੱਕ ਇੰਚ ਤੇ ਜਿਹੜੇ ਪਿਆਜ਼ ਆ ਉਹ ਐਵੇਂ ਲਗਾ ਸਕਦੇ ਹੋ। ਇੱਕ ਗਮਲੇ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਦਸ ਤੋਂ ਬਾਰਾਂ ਪਿਆਜ਼ ਜਿਹੜੇ ਲੱਗ ਜਾਣਗੇ ਆਪਣੇ। ਮੈਂ ਤਿੰਨ ਗਮਲਿਆਂ ਦੇ ਵਿੱਚ ਲਗਾਊਂਗਾ। ਐਵੇਂ ਤੁਹਾਡੇ ਕੋਲ ਕੋਈ ਵੇਸਟੇਜ, ਕੋਈ ਪੁਰਾਣੀ ਬਾਲਟੀ ਪਈ ਆ, ਉਹਦੇ 'ਚ ਉਹਨੂੰ ਵੱਢ ਕੇ ਉਹਦੇ 'ਚ ਮਿੱਟੀ ਪਾ ਕੇ ਤੁਸੀਂ ਜਿਵੇਂ ਲਗਾ ਸਕਦੇ ਹੋ।
ਇਹਨੂੰ ਨਾ ਹੀ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਹੈ ਪਿਆਜ਼ ਨੂੰ, ਕਿਉਂਕਿ ਇਹ ਗੰਢੀ ਦੇ ਵਿੱਚ ਪਾਣੀ ਬਹੁਤ ਹੁੰਦਾ ਹੈ। ਇਹ ਆਪਣੇ ਆਪ ਹੀ ਵਿੱਚੋਂ ਹੀ ਪਾਣੀ ਲਈ ਜਾਂਦਾ। ਇੱਕ ਵਾਰੀ ਆਪਾਂ ਪਾਣੀ ਲਾ ਦੇਣਾ, ਉਸ ਤੋਂ ਬਾਅਦ ਦਸ ਤੋਂ ਬਾਰਾਂ ਦਿਨਾਂ ਬਾਅਦ ਆਪਾਂ ਇਹਨੂੰ ਪਾਣੀ ਦੇਣਾ। ਇਸੇ ਤਰ੍ਹਾਂ ਹੀ ਆਪਾਂ ਜਿਹੜਾ ਦੂਸਰੇ ਗਮਲੇ ਦੇ ਵਿੱਚ ਵੀ ਐਵੇਂ ਲਾ ਦਿਆਂਗੇ। ਜਿਵੇਂ ਇਹ ਆਪਣੇ ਘਰ ਵਾਲੇ ਪਿਆਜ਼ ਆ ਜਿਹੜੇ ਆਪਣੇ ਆਪ ਦਾ ਬੀਜ ਬਣਾਇਆ ਹੋਇਆ ਉਹ ਆ, ਇਹ ਵੀ ਇੱਕ ਇੱਕ ਇੰਚ ਤੇ ਆਪਾਂ ਲਾ ਦੇਣਾ। ਹੋਰ ਇਹਨੂੰ ਕੁਛ ਨਹੀਂ ਕਰਨਾ ਗਾ, ਬਸ ਪਾਣੀ ਆਪਾਂ ਦਸ ਬਾਰਾਂ ਦਿਨਾਂ ਤੋਂ ਇਹਨੂੰ ਦੇ ਦੇਣਾ। ਇਹ ਦੋ ਤੋਂ ਤਿੰਨ ਦਿਨ ਦੇ ਵਿੱਚ ਆ ਜਿਹੜਾ ਇਸ ਤਰ੍ਹਾਂ ਇਹ ਫੁੱਟ ਆਊਗਾ, ਆਪਣਾ ਭੂਕਾ ਕੱਢ ਆਊਗਾ। ਦੇਖ ਸਕਦੇ ਹੋ ਆਪਾਂ ਇਹ ਗੰਢੀਆਂ ਜਿਹੜੀਆਂ ਪਿਆਜ਼ ਦੀਆਂ ਉਹ ਲਗਾ ਦਿੱਤੀਆਂ। ਇਸ ਤਰ੍ਹਾਂ ਹੀ ਆਹ ਜਿਹੜੀਆਂ ਗੰਢੀਆਂ ਸੀਗੀਆਂ ਇਹ ਆਪਣੇ ਘਰ ਦਾ ਬੀਜ ਸੀ, ਕਿਉਂਕਿ ਇਹ ਬਰੀਕ ਆ, ਥੋੜ੍ਹੀਆਂ ਜਿਹੀਆਂ ਜ਼ਿਆਦਾ ਲੱਗ ਗਈਆਂ। ਇਸੇ ਤਰ੍ਹਾਂ ਬਾਜ਼ਾਰੋਂ ਜਿਹੜੀਆਂ ਲਿਆਂਦਾ ਪਿਆਜ਼ ਆਪਾਂ ਘਰੇ ਵਰਤਣ ਵਾਸਤੇ, ਉਹਦੇ 'ਚੋਂ ਛਾਂਟ ਕੇ ਕੱਢੀਆਂ ਛੋਟੀਆਂ ਛੋਟੀਆਂ ਗੰਢੀਆਂ। ਇਹ ਇੱਧਰ ਬਾਰਾਂ ਕੁ ਲੱਗੀਆਂ, ਇੱਧਰ ਥੋੜ੍ਹੀਆਂ ਜ਼ਿਆਦਾ ਲੱਗ ਗਈਆਂ। ਇਸੇ ਤਰ੍ਹਾਂ ਤੁਸੀਂ ਵੀ ਜੇ ਤੁਹਾਡੇ ਕੋਲ ਪਿਛਲੇ ਸਾਲ ਵਾਲੀ ਗੰਢੀ ਨਹੀਂ ਪਈ, ਬਾਜ਼ਾਰੋਂ ਜਿਹੜਾ ਆਪਾਂ ਪਿਆਜ਼ ਲਿਆਉਣੇ ਉਹਦੇ 'ਚੋਂ ਛਾਂਟ ਕੇ ਇਸ ਤਰ੍ਹਾਂ ਲਗਾ ਸਕਦੇ ਹੋ। ਇਹ ਵੀ ਹੁਣ ਤਿੰਨਾਂ ਤੋਂ ਚਾਰਾਂ ਦਿਨਾਂ ਦੇ ਵਿੱਚ ਸਾਰੇ ਇਸ ਤਰ੍ਹਾਂ ਆਪਣੇ ਭੂਕਾ ਕੱਢੇ ਆਉਣਗੇ। ਤੁਸੀਂ ਵੀ ਆਪਣੇ ਘਰੇ ਇਸ ਤਰ੍ਹਾਂ ਪਿਆਜ਼ ਜਿਹੜਾ ਹੈਗਾ ਗਮਲੇ ਦੇ ਵਿੱਚ ਜਾਂ ਕੋਈ ਤੁਹਾਡੇ ਬਾਕਸ ਪਿਆ ਪਲਾਸਟਿਕ ਦਾ ਜਾਂ ਕੋਈ ਬਾਲਟੀ ਆਪਣੇ ਪੁਰਾਣੀ ਹੁੰਦੀ ਆ, ਉਹਨੂੰ ਗਮਲੇ ਟਾਈਪ ਬਣਾ ਕੇ ਉਹਦੇ 'ਚ ਵੀ ਲਗਾ ਸਕਦੇ ਹੋ। ਇਹ ਸਿਰਫ ਮਿੱਟੀ ਪਾ ਕੇ ਅਤੇ ਉਹਦੇ ਵਿੱਚ ਇਸ ਤਰ੍ਹਾਂ ਲਗਾ ਦੇਣਾ, ਹੋਰ ਇਹਨੂੰ ਕੁਛ ਪਾਉਣ ਦੀ ਲੋੜ ਨਹੀਂ। ਜ਼ਿਆਦਾ ਤੋਂ ਜ਼ਿਆਦਾ ਜੇ ਪਾਉਣਾ ਤਾਂ ਇਹਨੂੰ ਪੁਰਾਣੀ ਰੂੜੀ ਅਤੇ ਜਾਂ ਵਰਮਿੰਗ ਕੰਪੋਸਟ ਪਾ ਸਕਦੇ ਹੋ ਤੁਸੀਂ। ਉਹਦੇ ਨਾਲ ਹੀ ਇਹ ਬਹੁਤ ਹੀ ਸੋਹਣੇ ਵਧੀਆ ਜਿਹੜੇ ਹੈਗੇ ਆ ਗਰੋ ਕਰੇ ਆਉਂਦੇ ਆ। ਇਹ ਆਪਣੇ ਪਿਆਜ਼ ਆ ਜਿਹੜੀ ਪਿੱਛੇ ਆਪਾਂ ਵੀਡੀਓ ਬਣਾਈ ਸੀ, ਕਿਆਰੀ ਦੇ ਵਿੱਚ ਲਾਏ ਸੀ, ਤੁਸੀਂ ਦੇਖ ਸਕਦੇ ਹੋ। ਇਹ ਵੀ ਆਪਾਂ ਗੰਢੀਆਂ ਤੇ ਹੀ ਲਾਏ ਸੀਗੇ ਆ ਸਾਰੇ। ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਇਹ ਗੰਢੀਆਂ ਦੇ ਵਿੱਚ ਲੱਗੇ ਹੋਏ ਆ। ਇਹ ਗੰਢੀਆਂ ਤੋਂ ਹੀ ਸਾਰੇ ਫੁੱਟ ਆਏ ਆ। ਦੇਖੋ ਕਿੱਡਾ ਸੋਹਣਾ ਵਧੀਆ ਇਹਨਾਂ ਨੇ ਗਰੋਥ ਕੀਤੀ ਆ। ਇਸੇ ਤਰ੍ਹਾਂ ਹੀ ਇਹ ਜਿਹੜੇ ਆਪਾਂ ਕਿਆਰੀ ਦੇ ਵਿੱਚ ਲਾਏ ਸੀ, ਤੁਹਾਨੂੰ ਵੀਡੀਓ ਵੀ ਦਿਖਾਈ ਬਣਾਈ ਸੀ ਆਪਾਂ, ਇਹ ਉਹ ਪਿਆਜ਼ ਆਪਣੇ ਕਿਆਰੀ ਦੇ ਵਿੱਚ ਲੱਗੇ ਹੋਏ ਆ ਬਹੁਤ ਹੀ ਵਧੀਆ ਸੋਹਣੇ ਤਰੀਕੇ ਨਾਲ। ਇਹ ਜਿਹੜਾ ਹਰਾ ਪਿਆਜ਼ ਆਪਣਾ, ਇਹ ਆਪਣੇ ਪੈਂਤੀ ਤੋਂ ਚਾਲੀ ਦਿਨਾਂ ਦੇ ਵਿੱਚ ਜਿਹੜਾ ਹੈਗਾ ਆਪਣਾ ਤਿਆਰ ਹੋ ਜਾਂਦਾ। ਉਸ ਤੋਂ ਬਾਅਦ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ, ਸਲਾਦ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਚਟਨੀ ਬਣਾ ਲਓ ਤੁਸੀਂ, ਸਬਜ਼ੀ 'ਚ ਪਾ ਲਓ, ਹਰੇਕ ਕੰਮ ਲਈ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਹਰਾ ਪਿਆਜ਼ ਤੁਸੀਂ ਵੀ ਆਪਣੇ ਘਰੇ ਉਗਾਓ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਕੋਈ ਬਾਹਲੀ ਮਿਹਨਤ ਨਹੀਂ ਲੱਗਦੀ ਗੀ। ਚਾਲੀਆਂ ਦਿਨਾਂ ਦੇ ਵਿੱਚ ਵਧੀਆ ਇਹ ਜਿਹੜਾ ਪਿਆਜ਼ ਆਪਣੇ ਖਾਣ ਯੋਗ ਹੋ ਜਾਂਦਾ ਹੈ। ਗਮਲੇ ਦੇ ਵਿੱਚ ਤੁਸੀਂ ਵੀ ਇੱਕ ਵਾਰੀ ਲਗਾ ਕੇ ਟਰਾਈ ਕਰਕੇ ਦੇਖੋ। ਹਰਾ ਪਿਆਜ਼ ਤੁਸੀਂ ਵੀ ਘਰ ਵਿੱਚ ਉਗਾਓ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਜੇ, ਕਮੈਂਟ ਕਰੋ ਤੁਸੀਂ ਕਿੱਥੋਂ ਤੇ ਕਿਹੜੀ ਕਿਹੜੀ ਸਬਜ਼ੀ ਉਗਾਉਂਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੈਣੀ ਫਲੀਆਂ ਵਾਲੇ ਨੂੰ, ਕਿਉਂਕਿ ਇਸ ਚੈਨਲ ਦੇ ਉੱਤੇ ਆਪਾਂ ਅਗਲੀ ਵਾਰ ਹੋਰ ਲੈ ਕੇ ਆ ਰਹੇ ਹਾਂ ਕਿਸੇ ਨਵੀਂ ਸਬਜ਼ੀ ਦੀ ਵੀਡੀਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।